ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਜਿਸਟਰੀ ਵੀ ਆ ਆਹ ਵੇਚਣ ਵਾਲਾ, ਆਹ ਖਰੀਦਣ ਵਾਲਾ, ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ, ਤੇ ਹੁਣ ਇਹਦਾ ਮਾਲਕ ਆਹ ਹੋ ਜਾਊਗਾ। ਤੁਸੀਂ ਆਪ ਸਬਮਿਟ ਕਰ ਦਿਓ ਜਾਂ ਫਿਰ ਸੇਵਾ ਕੇਂਦਰ ਉੱਥੇ ਖੋਲ੍ਹ ਤੇ ਤੁਸੀਂ ਉੱਥੇ ਕਰਵਾ ਲਓ। ਲਿਖ ਕੇ ਇੱਕ ਮਿੰਟ 'ਚ ਆਨਲਾਈਨ ਹੋ ਜਾਊਗਾ। ਸੱਤ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਈ ਇਤਰਾਜ਼ ਹੋਇਆ ਤਾਂ ਉਹ ਉਹ ਆ ਜਾਊਗਾ, ਨਾ ਹੋਇਆ ਤਾਂ ਸੱਤ ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਕਿ ਰਜਿਸਟਰੀ ਬਿਲਕੁਲ ਸਹੀ ਹੈ ਤੇ ਰਜਿਸਟਰੀ ਕਰਨੀ ਪਊਗੀ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜਾਇਦਾਦ ਦੀ ਖਰੀਦੋ ਫਰੋਖਤ ਸਮੇਂ ਕਈ ਤਰ੍ਹਾਂ ਦੀ ਖੱਜਲ ਖੁਆਰੀ ਅਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦੇ ਨਾਲ ਹੀ ਹੁਣ ਜ਼ਮੀਨ ਦੀ ਰਜਿਸਟਰੀ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਨਾਲ ਹੀ ਦਫ਼ਤਰਾਂ ਦੇ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਜ਼ਿਲ੍ਹੇ ਦੀਆਂ ਜਿੰਨੀਆਂ ਵੀ ਤਹਿਸੀਲਾਂ ਨੇ, ਜਿੱਥੇ ਮਰਜ਼ੀ ਜਾ ਕੇ ਕਰਾ ਲਿਓ ਰਜਿਸਟਰੀ, ਉਹ ਤਾਂ ਰਿਕਾਰਡ ਤੇ ਚੜ੍ਹ ਜਾਊਗਾ ਸਾਰਾ। ਇਹਦੇ ਨਾਲ ਇੱਕ ਹੋਰ ਹੋਊਗਾ, ਸਾਨੂੰ ਇਹ ਪਤਾ ਲੱਗੂਗਾ ਵੀ ਕਿਹੜੇ ਤਹਿਸੀਲਦਾਰ ਕੋਲ ਜ਼ਿਆਦਾ ਜਾਂਦੇ ਨੇ, ਤਾਂ ਮਤਲਬ ਠੀਕ ਹੈ ਬੰਦਾ, ਉਹ ਤੇ ਯਕੀਨ ਕਰਦੇ ਆ ਲੋਕ। ਕਿਹੜੇ ਕੋਲ ਜਾਂਦੇ ਨਹੀਂ ਹੈਗੇ, ਫਿਰ ਅਸੀਂ ਦੇਖਾਂ ਵੀ ਤੇਰੇ ਕੋਲ ਕਿਉਂ ਨਹੀਂ ਆਉਂਦੇ ਬਈ।
ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਬਦਲ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਪਿੰਡਾਂ ਤੋਂ ਆਏ ਹੋਏ ਸਮੂਹ ਸੰਗਤ, ਖਾਸ ਕਰਕੇ ਉਹ ਮਾਤਾਵਾਂ ਜਿਹੜੀਆਂ ਆਪਣੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਅੱਜ ਇਸ ਮੁਹਿੰਮ ਦੇ ਵਿੱਚ ਇਸ ਬੂਥ ਤੇ ਪਹੁੰਚੇ ਆਪਣੇ ਬੱਚਿਆਂ ਨੂੰ ਪੋਲੀਓ ਦੀ ਦਵਾਈ ਪਿਲਾਉਣ ਵਾਸਤੇ। ਮੇਰੇ ਅਸੈਂਬਲੀ ਦੇ ਸਹਿਯੋਗੀ ਮੇਰੇ ਛੋਟੇ ਵੀਰ ਲਖਵੀਰ ਸਿੰਘ ਰਾਏ ਜੀ, ਵਕੀਲ ਸਾਹਿਬ, ਔਰ ਸਾਡੇ ਮੈਂ ਕਹੂੰਗਾ ਬਜ਼ੁਰਗ ਵੱਡੇ ਭਰਾ ਸਾਡੇ ਸਰਦਾਰ ਹਰੀ ਸਿੰਘ ਟੌਹੜਾ ਜੀ, ਸਾਡੇ ਡਾਇਰੈਕਟਰ ਹੈਲਥ ਸਰਵਿਸਿਜ਼ ਡਾਕਟਰ ਅਦਿੱਤੀ ਸਲਾਰੀਆ ਜੀ, ਔਰ ਸਾਡੇ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਜੀ, ਸਾਰੇ ਸਾਡੇ ਸਟੇਟ ਦੇ ਪ੍ਰੋਗਰਾਮ ਅਫਸਰਸ ਔਰ ਡਿਸਟ੍ਰਿਕਟ ਦੇ ਜਿੰਨੇ ਵੀ ਸਾਡੇ ਪ੍ਰੋਗਰਾਮ ਅਫਸਰ ਆ, ਔਰ ਸਾਡੇ ਖਾਸ ਕਰਕੇ ਉਹ ਜਿਹੜੀਆਂ ਪਿੱਛੇ ਬੈਠੀਆਂ ਸਾਡੀਆਂ ਆਸ਼ਾ ਵਰਕਰ ਔਰ ਸਾਡੇ ਨਰਸਿੰਗ ਸਟੂਡੈਂਟਸ ਔਰ ਨਰਸਿਸ ਜਿਹੜੀਆਂ ਕਿ ਬੱਚਿਆਂ ਨੂੰ ਬੜੀ ਸ਼ਰਧਾ ਦੇ ਨਾਲ, ਬਾਕੀ ਸਾਰੇ ਪੈਰਾਮੈਡਿਕਸ ਤੇ ਡਾਕਟਰ ਸਾਹਿਬਾਨ ਜਿਹੜੇ ਬੱਚਿਆਂ ਨੂੰ ਬੜੀ ਸ਼ਰਧਾ ਦੇ ਨਾਲ ਅੱਜ ਇਹ ਦਵਾਈ ਪਿਲਾ ਰਹੇ ਆ ਔਰ ਜਾਣਕਾਰੀ ਦੇ ਰਹੇ ਆ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਆਓ ਆਪਾਂ ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਲੀਓ ਇੱਕ ਬੜੀ ਨਾਮੁਰਾਦ ਬਿਮਾਰੀ ਹੈ। ਇਹ ਬਹੁਤ ਸਾਰੀਆਂ ਉਹਨਾਂ ਬਿਮਾਰੀਆਂ ਦੇ ਵਿੱਚੋਂ ਹੈ ਜਿਨ੍ਹਾਂ ਤੋਂ ਬਚਿਆ ਜਾ ਸਕਦਾ, ਬਟ ਜੇ ਇੱਕ ਵਾਰੀ ਹੋ ਜਾਣ ਤਾਂ ਫਿਰ ਇਲਾਜ ਬਹੁਤ ਮੁਸ਼ਕਲ ਹੈ ਜਾਂ ਹੁੰਦਾ ਨਹੀਂ।
ਤੁਸੀਂ ਦੇਖਿਆ ਹੋਵੇਗਾ ਕਿ ਟੀਵੀ ਦੇ ਉੱਤੇ ਹਰ ਪਿੰਡ ਦੇ ਵਿੱਚ ਤੁਹਾਨੂੰ ਅਜੇ ਵੀ ਕੋਈ ਨਾ ਕੋਈ ਬੱਚਾ ਮਿਲ ਜਾਏਗਾ ਜਿਹੜਾ ਰੇਂਗ ਕੇ ਚੱਲਦਾ, ਉਹਦੀਆਂ ਲੱਤਾਂ ਕੰਮ ਨਹੀਂ ਕਰਦੀਆਂ, ਪਰ ਉਹਨੂੰ ਫਲੈਸਿਡ ਪੈਰਾਲਿਸਿਸ ਕਹਿੰਦੇ ਆ ਅਸੀਂ। ਔਰ ਆਮ ਤੌਰ ਤੇ ਅਸੀਂ ਟੀਕਾਕਰਨ ਦੀ ਗੱਲ ਕਰਦੇ ਹਾਂ, ਬਟ ਇਹ ਜਿਹੜੀ ਹੈਗੀ ਆ ਵਾਇਰਸ, ਇਹ ਤੁਹਾਡੇ ਮੂੰਹ ਰਾਹੀਂ, ਪਾਣੀ ਰਾਹੀਂ, ਖੁਰਾਕ ਰਾਹੀਂ ਤੁਹਾਡੇ ਅੰਦਰ ਜਾਂਦੀ ਆ, ਪੇਟ ਚੋਂ ਅੰਦਰ ਜਾਂਦੀ ਆ। ਇਹਨੂੰ ਫੀਕੋ ਓਰਲ ਰੂਟ ਕਹਿੰਦੇ ਆ ਤੇ ਇਹਨੂੰ ਅਸੀਂ ਇਹਦੀਆਂ ਬੂੰਦਾਂ ਪਿਲਾਉਂਦੇ ਆ ਤਾਂ ਕਿ ਇੰਟੈਸਟਾਈਨ ਦੇ ਵਿੱਚੋਂ ਅੱਗੇ ਨਾ ਜਾ ਸਕੇ, ਉੱਥੇ ਉਹਨੂੰ ਰੋਕ ਲਿਆ ਜਾਵੇ। ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਸੀ, ਉਦੋਂ ਸਮਾਲ ਪੌਕਸ ਸਮਾਲ ਪੌਕਸ ਜਾਂ ਚੇਚਕ ਜਾਂ ਉਹਨੂੰ ਵੱਡੀ ਮਾਤਾ ਕਹਿੰਦੇ ਹੁੰਦੇ ਸੀ, ਬੜੀ ਨਾਮੁਰਾਦ ਬਿਮਾਰੀ ਸੀ। ਪਲੇਗ ਦੀਆਂ ਬਿਮਾਰੀਆਂ ਹੁੰਦੀਆਂ ਸੀ, ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਸੀ। ਉਹ ਵੀ ਇਸੇ ਤਰ੍ਹਾਂ ਪੂਰੀ ਦੁਨੀਆ ਨੇ ਮਿਲ ਕੇ ਕੋਸ਼ਿਸ਼ ਕੀਤੀ। ਜਿਹੜੇ ਦੋ ਦੇਸ਼ਾਂ ਦੀ ਆਪਸ 'ਚ ਲੜਾਈ ਵੀ ਚੱਲਦੀ ਸੀ, ਉਹਨਾਂ ਨੇ ਵੀ ਕਿਹਾ ਸੀ ਵੀ ਜਿਹੜੇ ਸਿਹਤ ਮਹਿਕਮੇ ਦੇ ਕਰਮਚਾਰੀ ਆ, ਜਿਹਦੇ ਕੋਲੇ ਰੈੱਡ ਕਰਾਸ ਹੈ, ਜਿਹੜਾ ਦਵਾਈ ਪਿਲਾਉਣ ਆਉਂਦਾ, ਉਹਨਾਂ ਨੂੰ ਕੋਈ ਰੋਕੇਗਾ ਨਹੀਂ। ਔਰ ਸਾਰੇ ਜਿਹੜੇ ਆਪਸ 'ਚ ਲੜਾਈ ਵੀ ਕਰ ਰਹੇ ਸੀ, ਉੱਥੇ ਵੀ ਸਾਡੀ ਜਿਹੜੀ ਉਹਨਾਂ ਨੇ ਉਹ ਵਾਲੀ ਮੁਹਿੰਮ ਜਾਂ ਪੋਲੀਓ ਦੀ ਮੁਹਿੰਮ ਨੂੰ ਉਹਨਾਂ ਨੇ ਮਨਾ ਨਹੀਂ ਕੀਤਾ। ਹੁਣ ਥੋੜੀ ਜਿਹੀ ਦਿੱਕਤ ਆਈ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਗਜ਼ਾ ਹੋ ਗਿਆ ਜਾਂ ਪਾਕਿਸਤਾਨ ਦੇ ਜਾਂ ਅਫਗਾਨਿਸਤਾਨ ਦਾ ਜਿਹੜਾ ਬਾਰਡਰ ਹੈ, ਉਹ ਸਿਹਤ ਕਰਮਚਾਰੀਆਂ ਨੂੰ ਵੀ, ਐਂਬੂਲੈਂਸ ਨੂੰ ਵੀ ਨਹੀਂ ਬਖਸ਼ਦੇ ਉਹ, ਜਿਹੜੀ ਕਿ ਬਹੁਤ ਮਾੜੀ ਗੱਲ ਹੈ। ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ, ਉਹ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਔਰ ਇਸੇ ਤਰ੍ਹਾਂ ਬਹੁਤ ਵਧੀਆ ਸਿੱਖਿਆ, ਰੁਜ਼ਗਾਰ ਔਰ ਜਨਤਕ ਸਹੂਲਤਾਂ ਲੋਕਾਂ ਨੂੰ ਦੇਣੀਆਂ, ਪੰਜਾਬ ਚੋਂ ਨਸ਼ੇ ਨੂੰ ਖਤਮ ਕਰਨਾ, ਉਹਦੇ ਵਾਸਤੇ ਬਹੁਤ ਸਾਰੀਆਂ ਮੁਹਿੰਮਾਂ ਚੱਲ ਰਹੀਆਂ। ਮੁੱਖ ਮੰਤਰੀ ਸਾਹਿਬ ਖੁਦ ਫਰੰਟ ਤੋਂ ਸਾਨੂੰ ਲੀਡ ਕਰਦੇ ਆ, ਗਾਈਡ ਕਰਦੇ ਆ। ਉਹਦੇ ਵਿੱਚ ਮੇਰਾ ਇੱਥੇ ਆਉਣ ਦਾ ਮਕਸਦ ਸਿਰਫ ਪੋਲੀਓ ਆ ਕੇ ਦੋ ਬੱਚਿਆਂ ਨੂੰ ਪੋਲੀਓ ਦੀ ਦਵਾਈ ਪਿਲਾਉਣਾ ਔਰ ਫੋਟੋ ਖਿਚਾ ਕੇ ਜਾਣਾ ਨਹੀਂ ਹੈ। ਮੇਰਾ ਇੱਥੇ ਆਉਣ ਦਾ ਮਕਸਦ ਹੈ ਕਿ ਜੋ ਸਾਡੇ ਲੀਡਰਾਂ ਨੇ, ਮਾਨ ਸਾਹਿਬ ਨੇ ਔਰ ਕੇਜਰੀਵਾਲ ਜੀ ਨੇ ਸਿਹਤ ਕ੍ਰਾਂਤੀ ਦੀ ਗੱਲ ਕੀਤੀ ਹੈ, ਉਹਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਗਏ ਆ, ਜਿਹਦੇ ਵਿੱਚ ਆਮ ਆਦਮੀ ਕਲੀਨਿਕ ਬਣਾਏ ਗਏ ਆ, ਜਿੱਥੇ ਕੁਆਲੀਫਾਈਡ ਡਾਕਟਰ ਹੈ, ਫਾਰਮਾਸਿਸਟ, ਕਲੀਨਿਕਲ ਅਸਿਸਟੈਂਟ ਔਰ ਉਹਦੇ 'ਚ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ, ਸੰਤਾਲੀ ਕਿਸਮ ਦੇ ਟੈਸਟ ਹੁੰਦੇ ਆ, ਕਾਲੇ ਪੀਲੀਏ, ਏਡਸ, ਪ੍ਰੈਗਨੈਂਸੀ ਟੈਸਟ, ਡੈਂਗੀ ਦਾ ਟੈਸਟ। ਇਹ ਇਹ ਪਹਿਲੀ ਵਾਰੀ ਆ ਪੂਰੇ ਦੇਸ਼ ਕੇ ਮੁਹੱਲਾ ਕਲੀਨਿਕ ਦੇ ਵਿੱਚ ਆਮ ਆਦਮੀ ਕਲੀਨਿਕ 'ਚ ਹੋ ਰਹੇ ਆ।
ਔਰ hundred percent availability of drugs. Daily monitoring ਹੁੰਦੀ ਆ ਵੀ ਕਿਹੜੇ ਮੁਹੱਲਾ ਕਲੀਨਿਕ 'ਚ ਕਿਹੜੀਆਂ ਦਵਾਈਆਂ ਵਰਤੀਆਂ ਗਈਆਂ, ਕਿਹੜੀਆਂ ਹੋ ਗਈਆਂ, ਕਿੱਥੇ ਕਿਹਨੂੰ ਡੈਂਗੀ ਹੋ ਗਿਆ। ਇਹ ਮੇਰੇ ਕੋਲੇ ਰੋਜ਼ ਰਿਪੋਰਟ ਆਉਂਦੀ ਆ। ਆ ਤੁਹਾਡੇ ਨਾਲ ਪਿੰਡ ਆ ਭਮਾਰਸੀ, ਵੀ ਉੱਥੇ ਪ੍ਰੇਮ ਕੁਮਾਰ ਨੂੰ ਡੈਂਗੀ ਹੋ ਗਿਆ, ਦੋ ਕੇਸ ਅਮਲੋਹ ਵਿੱਚ ਹੋ ਗਏ, ਇੱਕ ਸੁੱਖੀ ਰਾਣੀ ਹੈ, ਇੱਕ ਨੰਦਨ ਹੈ। ਸੋ ਮੈਂ ਉਹਨਾਂ ਦੀ ਮੋਨੀਟਰਿੰਗ ਕਰਦਾ, ਸਿਵਲ ਸਰਜਨ ਮੋਨੀਟਰਿੰਗ ਕਰਦਾ ਉਹਨਾਂ ਦਾ ਵੀ ਅੱਜ ਕਿੱਥੇ ਡੈਂਗੀ ਹੋਇਆ। ਫਿਰ ਉੱਥੇ ਜਿਹੜਾ ਹੁੰਦਾ ਉਹਦੇ ਵਿੱਚ ਆਸੇ-ਪਾਸੇ ਦੇ ਸੌ ਘਰਾਂ ਵਿੱਚ ਸਾਡੀਆਂ ਆਸ਼ਾ ਵਰਕਰਸ, ਐਮਪੀਐਚਡਬਲਯੂ ਮੇਲ, ਲੋਕਲ ਬਾਡੀਜ਼ ਦੇ ਸੈਨੀਟਰੀ ਇੰਸਪੈਕਟਰ ਇਕੱਠੇ ਹੋ ਕੇ ਜਾਂਦੇ ਆ। ਮੈਂ ਫੋਨ ਕਰਕੇ ਪੁੱਛਦਾ ਮੈਂ ਵੀ ਤੁਹਾਡੇ ਸੌ ਘਰਾਂ ਦੇ ਵਿੱਚ ਟੈਸਟ ਕਰ ਲਿਆ, ਕੱਲੇ ਕੱਲੇ ਘਰ 'ਚ ਜਾ ਕੇ ਉਹਨਾਂ ਦਾ ਕੂਲਰ ਦਾ ਪਾਣੀ, ਪੰਛੀਆਂ ਵਾਲੇ ਕਟੋਰੇ, ਮਵੇਸ਼ੀਆਂ ਵਾਸਤੇ, ਪਸ਼ੂਆਂ ਵਾਸਤੇ ਖੁਰਲੀਆਂ ਦਾ ਪਾਣੀ, ਹਰ ਇੱਕ ਚੀਜ਼ ਚੈੱਕ ਕਰਦੇ ਆ, ਫਰਿੱਜ ਦੀ ਟਰੇ, ਵੀ ਡੈਂਗੀ ਦੀ ਬਰੀਡਿੰਗ ਦਿਨੇ ਘੱਟ ਘਰੇ ਹੁੰਦੀ ਹੈ। ਸੋ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਵਾਸਤੇ ਚਿੰਤਤ ਹੈ ਔਰ ਕੰਮ ਕਰ ਰਹੀ ਹੈ। ਸਾਰੀਆਂ ਦਵਾਈਆਂ ਪੰਜਾਬ ਦੇ ਸਾਰੇ ਹਸਪਤਾਲਾਂ 'ਚ, ਬਿਲਡਿੰਗ ਬਹੁਤ ਵਧੀਆ ਹੈ, ਦਵਾਈਆਂ ਪਹੁੰਚਾਤੀਆਂ। ਪਹਿਲਾਂ ਚਾਰ ਸੌ, ਹੁਣ ਇੱਕ ਹਜ਼ਾਰ ਡਾਕਟਰ ਭਰਤੀ ਕੀਤੇ ਆ, ਜੁਆਇਨ ਕਰ ਰਹੇ ਆ, ਸੱਤ ਸੌ ਜੁਆਇਨ ਕਰ ਗਏ ਆ। ਤੇ ਤੁਹਾਡੇ ਚਨਾਰਥਲ ਦੇ ਵਿੱਚ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਇਸੇ ਤਰ੍ਹਾਂ ਨਰਸਾਂ ਦੀ ਭਰਤੀ ਹੋ ਗਈ ਆ। ਨਵੰਬਰ ਦੇ ਵਿੱਚ ਪੰਜ ਸੌ, ਦਸੰਬਰ ਦੇ ਵਿੱਚ ਪੰਜ ਸੌ, ਹਜ਼ਾਰ ਨਰਸਾਂ ਦੀ ਭਰਤੀ ਹੋ ਰਹੀ ਹੈ। ਡਾਕਟਰ ਵੀ ਭੇਜਾਂਗੇ, ਨਰਸਾਂ ਵੀ ਭੇਜਾਂਗੇ। ਚਨਾਰਥਲ ਦੇ ਵਿੱਚ ਚੌਵੀ ਘੰਟੇ ਡਾਕਟਰ ਹੋਏਗਾ, ਚੌਵੀ ਘੰਟੇ ਨਰਸਾਂ ਹੋਣਗੀਆਂ।